ਇਸ ਵਾਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਮੁਤਾਬਕ ਸਤਿਗੁਰਾਂ ਦੇ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਵਿਖੇ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਔਰ ਜੋ ਮਹਾਰਾਜ ਜੀ ਵੱਲੋਂ special train Begumpura express special train ਰਵਾਨਾ ਹੋਣੀ ਹੈ ਜਲੰਧਰ ਰੇਲਵੇ ਸਟੇਸ਼ਨ ਤੋਂ, ਉਹ ਜਿਹੜੀ ਟ੍ਰੇਨ ਹੈ ਇੱਕੀ ਫਰਵਰੀ ਨੂੰ ਰਵਾਨਾ ਹੋਵੇਗੀ। ਔਰ ਉਸ ਟ੍ਰੇਨ ਦੀਆਂ ਜਿਹੜੀਆਂ ਟਿਕਟਾਂ ਨੇ ਉਹ ਡੇਰਾ ਸੱਚਖੰਡ ਬੱਲਾਂ ਤੋਂ ਸੰਗਤਾਂ ਪ੍ਰਾਪਤ ਕਰ ਸਕਦੀਆਂ ਨੇ। ਉਹ ਜਿਹੜੀਆਂ ਟਿਕਟਾਂ ਨੇ ਤਿੰਨ ਫਰਵਰੀ ਨੂੰ ਬੁੱਕ ਹੋਣਗੀਆਂ। ਬੇਗਮਪੁਰਾ ਐਕਸਪ੍ਰੈਸ ਸਪੈਸ਼ਲ ਟ੍ਰੇਨ ਦੀਆਂ ਜਿਹੜੀਆਂ ਟਿਕਟਾਂ ਨੇ ਉਹ ਤਿੰਨ ਫਰਵਰੀ ਨੂੰ ਡੇਰਾ ਸੱਚਖੰਡ ਬੱਲਾਂ ਵਿਖੇ ਬੁੱਕ ਹੋਣਗੀਆਂ। ਔਰ ਟਿਕਟ ਦੀ ਕੀਮਤ ਦਾ ਕਿਰਾਇਆ ਹੈ ਪੈਂਤੀ ਸੌ ਰੁਪਈਏ, ਸਾਢੇ ਤਿੰਨ ਹਜ਼ਾਰ ਇੱਕ ਟਿਕਟ ਦਾ ਕਿਰਾਇਆ ਹੈ। ਔਰ ਜ਼ਰੂਰੀ ਬੇਨਤੀ ਆ, ਟਿਕਟਾਂ ਹੁੰਦੀਆਂ ਨੇ ਦੋ ਹਜ਼ਾਰ ਬਾਈ ਸੌ ਔਰ ਮਹਾਰਾਜ ਜੀ ਦੇ ਨਾਲ ਜਾਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਬਹੁਤ ਜ਼ਿਆਦਾ ਆ। ਮੈਂ ਬੇਨਤੀ ਕਰਾਂਗਾ, ਮੰਚ ਤੋਂ ਵਾਰ-ਵਾਰ ਇਹ ਅਨਾਉਂਸਮੈਂਟ ਕੀਤੀ ਜਾਂਦੀ ਆ, ਜਿਨ੍ਹਾਂ ਵੀ ਸੰਗਤਾਂ ਨੇ ਜਾਣਾ ਹੋਵੇ ਇੱਕ ਬੰਦਾ ਕੇਵਲ ਔਰ ਕੇਵਲ ਦੋ ਟਿਕਟਾਂ ਬੁੱਕ ਕਰਾ ਸਕਦਾ ਆ। ਕੋਈ ਵੀ ਵਿਅਕਤੀ ਇੱਥੇ ਆ ਕੇ ਸੇਵਾਦਾਰਾਂ ਦੇ ਨਾਲ ਬਹਿਸ ਬਸਾਈਆ ਜਾਂ ਕਿਸੇ ਤਰ੍ਹਾਂ ਦੀ ਕੋਈ ਝੜਪ ਨਾ ਕਰੇ। ਮੈਂ ਬੇਨਤੀ ਕਰਾਂਗਾ ਜਿੰਨੇ ਵੀ ਜਾਣਾ ਹੋਵੇ ਆਪਣੀ ਟਿਕਟ ਆਪ ਕਰਾਉਣ ਆਵੇ। ਔਰ ਟਿਕਟ ਕਰਾਉਣ ਦੇ ਲਈ ਦੋ ਪਾਸਪੋਰਟ ਸਾਈਜ਼ ਫੋਟੋਆਂ, ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਲੈ ਕੇ ਆਵੇ। ਜਿਹੜੀ Begumpura express special train Dera Sachkhand Ballan ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਕਾਸ਼ੀ ਬਨਾਰਸ ਵਿਖੇ ਲੈ ਕੇ ਜਾਣੀ ਹੈ, ਉਹ ਜਿਹੜੀ ਟ੍ਰੇਨ ਹੈ ਇੱਕੀ ਫਰਵਰੀ ਨੂੰ ਜਲੰਧਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਵੇਗੀ। ਔਰ ਉਸ ਟ੍ਰੇਨ ਦੀਆਂ ਜਿਹੜੀਆਂ ਟਿਕਟਾਂ ਨੇ ਤਿੰਨ ਫਰਵਰੀ ਨੂੰ ਸਤਿਗੁਰੂ ਜੀ ਦੇ ਪਵਿੱਤਰ ਦਰਬਾਰ ਡੇਰਾ ਸੱਚਖੰਡ ਬੱਲਾਂ ਵਿਖੇ ਕੱਟੀਆਂ ਜਾਣਗੀਆਂ। ਔਰ ਉਹ ਜਿਹੜੀ ਟ੍ਰੇਨ ਜਾਣੀ ਹੈ ਗੁਰਪੁਰਬ ਚੌਵੀ ਤਰੀਕ ਦਾ ਹੈ, ਪੱਚੀ ਤਰੀਕ ਨੂੰ ਉਹ ਟ੍ਰੇਨ ਜਿਹੜੀ ਆ ਉੱਥੋਂ ਵਾਪਸ ਜਲੰਧਰ ਲਈ ਰਵਾਨਾ ਹੋਵੇਗੀ।